ਕਿਉਂ ਅਮਰੀਕ ਓਏ, ਕੱਢੂ ਭੂੰਗਾ?
ਤੂੰ ਕੱਢ ਤੂੰ ਜਿਹੜਾ ਟੋਏ ਚ ਗਈ।
ਦੇਖੋ ਕੀ ਬਣਦਾ।
ਜਿਹੜਾ ਟੋਏ ਚ ਪੈ ਗਈ ਫੇਰ ਨਹੀਂ।
ਮੂਰੇ ਵੀ ਉਹ ਹਨਾ।
ਹੋਰ ਕੋਈ ਆ ਵੀ ਟੁੱਟ।
ਵੇਖੀ ਜਾਂਦੀ ਕੋਈ ਹੈ, ਦੇਖੀ ਜਾਂਦੀ ਐ। ਉਹਦੇ ਟੋਆ ਸਾਈਡ ਤੇ ਟੋਆ ਸੀ ਜਿੱਥੇ
ਹੌਲੀ ਕਰ ਹੌਲੀ ਕਰ ਲੈ, ਹੌਲੀ ਕਰ ਲੈ, ਹੌਲੀ ਕਰ ਲੈ, ਨਹੀਂ ਕੰਮ ਗਿਆ।
ਹੈ। ਬਹਿ ਗਿਆ, ਦੱਸੀ ਨਾ ਮੈਂ ਬਹਿ ਗਿਆ।
ਹੌਲੀ ਕਰ ਕੇ ਨਾ ਉਹ।
ਟੋਆ ਇੱਧਰ, ਮੈਂ ਦੱਸੀ ਨਾ ਟੋਆ ਇੱਧਰ, ਟੋਏ 'ਚ ਬੈਠੂ ਯਾਰ। ਹੁਣ ਦੇਖੋ ਕੀ ਬਣਦਾ। ਹੁਣ ਬੈ ਕਰਨ ਲੱਗੇ ਓਏ, ਐ ਓਏ ਬੈ ਕਰਨ ਲੱਗੇ ਹੁਣ। ਲੈ ਬੈਗ ਵੀ ਨਿਕਲ ਆਉਣਾ ਮੁਸ਼ਕਲ ਆ ਕੰਮ, ਜ਼ੋਰ ਲਾਉਣ ਲੱਗੇ ਉਹ। ਰਾਹ ਹੀ ਬੰਦ ਕਰਦਾ ਜਮਾ। ਇਹਦਾ ਕੰਮ ਅੜ ਗਿਆ ਇਹਨਾਂ ਦਾ ਯਾਰ ਜਮਾ। ਨਾ ਹੁਣ ਮਗਰ ਹੁੰਦਾ ਨਾ ਮੂਹਰੇ ਹੁੰਦਾ ਉਹ। ਗਲਤ ਪੰਗਾ ਲੈ ਲਿਆ। ਦੇਖੀ ਜਾਂਦੇ ਹੁਣ ਕੀ ਬਣਦਾ ਹੈਗਾ। ਟਰੈਕਟਰ ਹੋਵੇ ਬਈ, ਲੇਕਿਨ ਉਹਨੂੰ ਕੱਢਣ ਜਾਂਦੇ ਹੁਣ, ਦੇਖਦੇ ਕੀ ਬਣਦਾ। ਲੋ ਜੀ, ਭੂੰਗਲਾ ਕੰਮ ਅੜ ਗਿਆ, ਟਰੈਕਟਰਾਂ ਤੋਂ ਨਿਕਲਿਆ ਨਹੀਂ। ਹੁਣ ਜੇਸੀਬੀ ਮੰਗਾਈ ਹੈ, ਜੇਸੀਬੀ ਕੱਢੂਗੀ ਇਹਨੂੰ। ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਨੋਟ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।